ਕੇਵਲ ਸਾਡਾ ਮੱਥੇ ਟੇਕਣ ਨਾਲ ਸੰਬੰਧ ਨਹੀਂ ਹੈ ਕਿ ਗੁਰਦੁਆਰਾ ਸਾਹਿਬ ਵਿੱਚ ਆ ਗਏ ਤੇ ਸਤਿਗੁਰਾਂ ਨੂੰ ਨਮਸਕਾਰ ਕਰ ਲਈ। ਉਹ ਸਾਡਾ ਇੱਕ ਕਰਤੱਵ ਹੈ, ਸਾਡੀ ਮਰਿਆਦਾ ਹੈ, ਪਰ ਬਚਨ ਕੀ ਨੇ ਸਤਿਗੁਰਾਂ ਦੇ? ਸ਼ਬਦ ਨੂੰ ਕਮਾਉਣਾ। ਸ਼ਬਦ ਗੁਰ ਪੀਰਾ ਗਹਿਰ ਗੰਭੀਰਾ। ਸ਼ਬਦ ਸਾਡਾ ਪੀਰ ਹੈ, ਸ਼ਬਦ ਸਾਡਾ ਗੁਰੂ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਸਾਡੇ ਗੁਰੂ ਨੇ। ਤੇ ਨੇਤਾ ਪ੍ਰਤੀ ਅਰਦਾਸ ਵੀ ਸਾਡੀ ਇਹੀ ਹੁੰਦੀ ਹੈ ਕਿ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਕਿ ਜਿਨ੍ਹਾਂ ਨੇ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਦੇ ਨਾਲ ਉਹਨਾਂ ਦੇ ਪਾਠ ਕੀਤਾ ਹੋਇਆ ਹੈ, ਜੋ ਪਾਠ ਕਰੇਗਾ ਉਹ ਗੁਰੂ ਦੀ ਮੱਤ ਨੂੰ ਸਮਝੇਗਾ। ਫਿਰ ਸਾਨੂੰ ਸਮਝ ਆਵੇਗੀ ਕਿ ਸਤਿਗੁਰ ਸਾਡੇ ਨਾਲ ਗੱਲਾਂ ਕਰਨਗੇ। ਸਤਿਗੁਰਾਂ ਨੇ ਕਿਹਾ ਏ, ਸੁਣਿਆ ਸਿੱਧ ਪੀਰ ਸੁਰਨਾਥ। ਵੇਖੋ ਜੀ, ਸੁਣਨ ਦੇ ਨਾਲ ਕਹਿੰਦੇ ਸਿੱਧ ਬਣ ਜਾਂਦੇ ਨੇ, ਪੀਰ ਬਣ ਜਾਂਦੇ ਨੇ।